ਅਮਰੀਕਾ ਤੇ ਕੈਨੇਡਾ ਦੇ ਵੱਲੋਂ ਪੰਜਾਬੀਆਂ ਨੂੰ, ਸਮੁੱਚੇ ਭਾਰਤੀਆਂ ਨੂੰ ਤੇ ਜਿਹੜੇ ਵੱਖ-ਵੱਖ ਦੇਸ਼ਾਂ ਦੇ ਵਿੱਚੋਂ ਅਮਰੀਕਾ ਦੇ ਵਿੱਚ, ਕੈਨੇਡਾ ਦੇ ਵਿੱਚ ਵੜੇ ਆ, ਉਹਨਾਂ ਨੂੰ ਬਾਹਰ ਕੱਢਣ ਦਾ, DEPORT ਕਰਨ ਦਾ ਸਿਲਸਿਲਾ ਪਹਿਲਾਂ ਨਾਲੋਂ ਵੀ ਦੁੱਗਣਾ, ਤਿੱਗਣਾ, ਚੌਗੁਣਾ ਕਰ ਦਿੱਤਾ ਗਿਆ ਆ। ਇੱਕ ਰਿਪੋਰਟ ਆਈ ਹੈ ਕਿ 54 ਜਾਣੇ ਹਰਿਆਣੇ ਦੇ ਵੱਖ-ਵੱਖ ਸ਼ਹਿਰਾਂ ਦੇ ਵਸਨੀਕ ਦਿੱਲੀ ਦੇ ਏਅਰਪੋਰਟ ਦੇ ਉੱਤੇ ਅਮਰੀਕਾ ਦੇ ਵੱਲੋਂ ਭੇਜੇ ਗਏ ਆ। ਇਹ ਉਹ ਲੋਕ ਆ ਜਿਹੜੇ ਡੌਂਕੀ ਲਾ ਕੇ ਗਏ, ਜਿਹੜੇ 2 ਨੰਬਰ ਦੇ ਵਿੱਚ ਗਏ ਆ। ਇਹਨਾਂ ਨੂੰ ਉੱਥੋਂ ਫੜਨ ਤੋਂ ਬਾਅਦ ਸ਼ਰਨਾਰਥੀ ਕੈਂਪ ਦੇ ਵਿੱਚ ਰੱਖਿਆ ਗਿਆ। ਉਸ ਤੋਂ ਬਾਅਦ ਇਹਨਾਂ ਨੂੰ ਬਾਹਰ ਆਉਣ ਦਾ ਮੌਕਾ ਨਹੀਂ ਮਿਲਿਆ, ਸਿੱਧਾ ਇਹਨਾਂ ਨੂੰ ਦਿੱਲੀ ਦਾ ਜਹਾਜ਼ ਫੜਾਇਆ ਗਿਆ ਤੇ ਹੁਣ ਇਹਨਾਂ ਮੁੰਡਿਆਂ ਨੇ ਆਪਣੀ ਦਰਦ ਭਰੀ ਦਾਸਤਾਨ ਪੇਸ਼ ਕੀਤੀ ਆ। ਇਹੋ ਜਿਹੀ ਦਾਸਤਾਨ ਕੈਨੇਡਾ ਦੇ ਵੱਲੋਂ DEPORT ਕੀਤੇ ਜਾ ਰਹੇ ਮੁੰਡੇ ਕੁੜੀਆਂ ਦੀ ਵੀ ਆ। ਕੈਨੇਡਾ ਦੇ ਵੱਲੋਂ, ਉੱਥੋਂ ਦੀ ਇਮੀਗ੍ਰੇਸ਼ਨ ਦੇ ਵੱਲੋਂ 32,000 ਤੋਂ ਵੱਧ ਉਹਨਾਂ ਲੋਕਾਂ ਦੀ ਸੂਚੀ ਬਣਾਈ ਗਈ ਆ ਜਿਹੜੇ ਉਹਨਾਂ ਦੇ ਦੇਸ਼ ਦੇ ਵਿੱਚ ਗਲਤ ਤਰੀਕੇ ਨਾਲ ਵੜੇ ਆ। ਇਹਦੇ ਵਿੱਚ ਸਭ ਤੋਂ ਵੱਧ ਭਾਰਤੀ ਆ ਤੇ ਭਾਰਤੀਆਂ ਦੇ ਵਿੱਚ ਸਭ ਤੋਂ ਵੱਧ ਪੰਜਾਬੀ ਆ, ਜਿੰਨੀ ਕੁ ਜਾਣਕਾਰੀ ਮਿਲੀ ਆ। ਪਰ ਜਿਹੜੇ ਇਹ ਆਏ ਆ, ਕੋਈ ਕੈਥਲ ਤੋਂ ਆ, ਕੋਈ ਕਿਤੋਂ ਆ, ਕੋਈ ਕਿਤੋਂ ਆ, ਹਰਿਆਣੇ ਦੇ ਵਿੱਚ ਜਿਹੜੇ ਕਿ 54 ਜਣੇ ਅਮਰੀਕਾ ਦੇ ਵੱਲੋਂ ਵਾਪਸ ਭੇਜੇ ਗਏ ਆ, ਉਹਦਾ ਵੇਰਵਾ ਮੈਂ ਤੁਹਾਨੂੰ ਥੋੜ੍ਹਾ ਜਿਹਾ ਪੜ੍ਹ ਕੇ ਸੁਣਾ ਦਿਆਂ ਕਿ ਕੈਥਲ ਦੇ ਇਹਦੇ ਵਿੱਚ 14 ਜਣੇ ਆ, ਅੰਬਾਲਾ ਦੇ 5, ਕਰਨਾਲ ਦੇ 16 ਤੇ ਕੁਝ ਕੁ ਹੋਰ ਥਾਵਾਂ ਦੇ ਵਸਨੀਕ ਆ ਜਿਹੜੇ ਉਹ ਹੈਗੇ ਆ, ਜਿਹੜੇ ਕਿ ਕੁਝ ਕੁ ਮਹੀਨਿਆਂ ਬਾਅਦ ਵਾਪਸ ਆਪਣੇ ਨਗਰ ਖੇੜੇ ਦੇ ਵਿੱਚ ਭੇਜ ਦਿੱਤੇ ਆ ਅਮਰੀਕਾ ਨੇ। ਅਮਰੀਕਾ ਨੇ ਇਹ ਗੱਲ ਕਹੀ ਆ ਕਿ ਭਾਈ ਅਸੀਂ 2 ਨੰਬਰ ਦੇ ਵਿੱਚ ਆਪਣੇ ਦੇਸ਼ ਦੇ ਵਿੱਚ ਵੜਨ ਵਾਲੇ ਬੰਦੇ ਦੇ ਉੱਤੇ ਕੋਈ ਲਿਹਾਜ਼ ਨਹੀਂ ਕਰਨੀ, ਨਾ ਪਹਿਲਾਂ ਕਰਨੀ ਚਾਹੀਦੀ ਸੀ, ਨਾ ਹੀ ਹੁਣ ਕਰਨੀ ਆ। ਅਗਲੀ ਗੱਲ ਇਹ ਆ ਕਿ ਜਿਹੜੇ ਮੁੰਡੇ ਵਾਪਸ ਆਏ ਆ, ਉਹਨਾਂ ਨੇ ਕਿਹਾ ਜੀ ਕਿ ਜਦੋਂ ਸਾਨੂੰ ਉੱਥੇ ਕੈਂਪ ਦੇ ਵਿੱਚ ਰੱਖਿਆ ਜਾਂਦਾ, ਡਿਟੈਂਸ਼ਨ ਸੈਂਟਰ ਦੇ ਵਿੱਚ ਰੱਖਿਆ ਜਾਂਦਾ, ਉੱਥੇ ਸਾਨੂੰ ਕੋਈ ਸਹੂਲਤ ਨਹੀਂ ਹੁੰਦੀ, ਸਾਨੂੰ ਰੋਟੀ ਪਾਣੀ ਵੀ ਨਹੀਂ ਮਿਲਦਾ, ਸਾਨੂੰ ਮਾਸਾਹਾਰੀ ਚੀਜ਼ ਖਾਣ ਨੂੰ ਦਿੰਦੇ ਆ, ਅਸੀਂ ਜਦ ਕਿ ਵੈਜ ਹੈਗੇ ਆ, ਅਸੀਂ ਸ਼ਾਕਾਹਾਰੀ ਆ। ਕਿਸੇ ਨੇ ਇਹ ਗੱਲ ਕਹੀ ਆ ਕਿ ਏਸੀ ਚਲਾ ਕੇ ਸਾਨੂੰ ਟੌਰਚਰ ਕੀਤਾ ਜਾਂਦਾ। ਕਿਸੇ ਨੇ ਇਹ ਗੱਲ ਕਹੀ ਆ ਕਿ ਇਕੱਲੇ ਬੁੱਲ੍ਹ ਗਿੱਲੇ ਕਰਨ ਨੂੰ ਹੀ ਪਾਣੀ ਦਿੱਤਾ ਜਾਂਦਾ, ਤੁਹਾਨੂੰ ਪੀਣ ਵਾਸਤੇ ਪਾਣੀ ਨਹੀਂ ਦਿੱਤਾ ਜਾਂਦਾ। ਕਿਸੇ ਨੇ ਇਹ ਗੱਲ ਕਹੀ ਆ ਕਿ ਸਾਨੂੰ ਸੁੱਕੀਆਂ ਰੋਟੀਆਂ ਮਿਲਦੀਆਂ ਰਹੀਆਂ, ਵੀ ਤੁਹਾਡਾ ਢਿੱਡ ਵੀ ਨਾ ਭਰੇ ਤੇ ਤੁਹਾਡੀ ਭੁੱਖ ਵੀ ਮਰੀ ਰਵੇ। ਇਸ ਤਰੀਕੇ ਦੇ ਨਾਲ ਉਹ ਅਸਿੱਧੇ ਤਰੀਕੇ ਨਾਲ ਅੱਤਿਆਚਾਰ ਕਰਦੇ ਆ। ਇਹਨਾਂ ਨੇ ਇਹ ਗੱਲ ਕਹੀ ਆ ਕਿ ਭਾਈ ਸਾਡੇ ਉੱਤੇ ਅੱਤਿਆਚਾਰ ਹੋਇਆ। ਮੇਰਾ ਇਹਨਾਂ ਹਰਿਆਣਵੀ ਵੀਰਾਂ ਨੂੰ ਇੱਕੋ ਸਵਾਲ ਆ ਕਿ ਟਰੰਪ ਨੇ ਆਪਾਂ ਨੂੰ ਚਿੱਠੀ ਪਾ ਕੇ ਬੁਲਾਇਆ ਸੀ ਜਾਂ ਆਪਾਂ ਸਹੁਰੀਂ ਗਏ ਸੀ ਕਿ ਭਾਈ ਉੱਥੇ ਸਾਨੂੰ ਚਾਰ ਤਰ੍ਹਾਂ ਦੇ ਪਕਵਾਨ ਮਿਲਣ? ਆਪਾਂ 2 ਨੰਬਰ ਦੇ ਵਿੱਚ ਗਏ ਸੀ, ਜੇ ਆਪਣਾ ਸੂਤ ਲੱਗ ਜਾਂਦਾ ਤਾਂ ਵਧੀਆ ਸੀ, ਨਹੀਂ ਸੂਤ ਲੱਗਾ ਤੇ ਆਪਾਂ ਨੂੰ ਉਹਨਾਂ ਨੇ ਵਾਪਸ ਭੇਜ ਦਿੱਤਾ। ਉਹ ਆਪਣੇ ਦੇਸ਼ ਦੇ ਪ੍ਰਤੀ ਵਫਾਦਾਰ ਸਨ ਤੇ ਹਨ, ਉਹਨਾਂ ਦੇ ਲਈ ਅਮਰੀਕੀ ਪਹਿਲ ਆ ਤੇ ਉਹਨਾਂ ਦੇ ਲਈ ਸਾਡੇ ਵਰਗਿਆਂ ਦੀ ਪਹਿਲ ਨਹੀਂ, ਜਿਹੜੇ ਕਿ 2 ਨੰਬਰ ਦੇ ਵਿੱਚ ਕੰਧਾਂ ਟੱਪ ਟੱਪ ਕੇ ਉਹਨਾਂ ਦੇ ਦੇਸ਼ ਦੇ ਵਿੱਚ ਵੜਦੇ ਆ। ਇਸ ਗੱਲ ਤੋਂ ਇਹਨਾਂ 54 ਹਰਿਆਣਵੀ ਵੀਰਾਂ ਤੋਂ ਸਬਕ ਲਿਓ। ਵੈਸੇ ਪੰਜਾਬੀ ਸਬਕ ਲੈਣ ਵਾਲੇ ਨਹੀਂ ਆ। ਇੱਥੇ ਅੰਮ੍ਰਿਤਸਰ ਦੇ ਵਿੱਚ ਅਮਰੀਕਾ ਦੇ ਜਹਾਜ਼ ਉਤਰੇ, ਪੰਜਾਬੀਆਂ ਨੇ ਸਬਕ ਨਹੀਂ ਲਿਆ, ਹਾਲੇ ਵੀ ਕੰਧਾਂ ਕੋਲੇ ਟੱਪ ਕੇ ਜਾਣ ਦੀ ਕੋਸ਼ਿਸ਼ ਕਰ ਰਹੇ ਆ। ਪਰ ਇਹ ਗੱਲ ਬੜੀ ਸਾਫ਼ ਤੇ ਸਪਸ਼ਟ ਆ ਵੀ ਅਮਰੀਕਾ ਨੇ ਦੱਸ ਦਿੱਤਾ, ਕੈਨੇਡਾ ਨੇ ਦੱਸ ਦਿੱਤਾ ਕਿ ਸਾਨੂੰ ਉਹਨਾਂ ਲੋਕਾਂ ਦੀ ਇੱਕ ਪੈਸੇ ਦੀ ਲੋੜ ਨਹੀਂ ਜਿਹੜੇ ਲੋਕ 2 ਨੰਬਰ ਦੇ ਵਿੱਚ ਸਾਡੇ ਦੇਸ਼ ਦੇ ਵਿੱਚ ਵੜਦੇ ਆ। ਇੱਕ ਮਾੜੀ ਜਿਹੀ ਗੱਲ ਗੌਰ ਨਾਲ ਸੁਣ ਲਿਓ, ਜਿਹੜੇ ਉੱਥੋਂ ਦੇ ਮੁੰਡੇ ਆਏ ਆ ਤੇ ਜਿਹੜੇ ਕਾਨੂੰਨੀ ਮਾਹਰ ਆ, ਉਹ ਕੀ ਗੱਲ ਦੱਸਦੇ ਆ।
ਉਹ ਇਹ ਗੱਲ ਕਹਿੰਦੇ ਆ ਕਿ ਡੌਂਕੀ ਰਾਹੀਂ ਅਮਰੀਕਾ ਦੇ ਵਿੱਚ ਗਏ ਜਿਹੜੇ ਸ਼ਰਨਾਰਥੀ ਆ, ਇਹ ICE, ਜਿਹਨੂੰ ਅਸੀਂ ਇਮੀਗ੍ਰੇਸ਼ਨ ਐਂਡ ਕਸਟਮ ਇਨਫੋਰਸਮੈਂਟ ਕਹਿੰਦੇ ਆ, ਇਹਦੇ ਵਿੱਚ ਸਪੈਸ਼ਲ ਡੇਟ ਹੁੰਦੀ ਆ। ਜਿਹੜੇ ਡੌਂਕੀ ਰਾਹੀਂ ਜਾਂਦੇ ਆ, ਇਹਨਾਂ ਦੀ ਉੱਥੇ ਸਪੈਸ਼ਲ ਡੇਟ ਹੁੰਦੀ ਆ। ICE ਦੇ ਵੱਲੋਂ ਡੌਂਕੀ ਰੂਟ ਦੇ ਨਾਲ ਗਏ ਲੋਕਾਂ ਦੇ ਮੁੰਡਿਆਂ ਦੇ ਕਾਗਜ਼ਾਤ ਪੜਤਾਲੇ ਜਾਂਦੇ ਆ, ਫਿਰ ਆਫਲਾਈਨ ਕਾਗਜ਼ਾਤ ਵਾਲਿਆਂ ਨੂੰ ਫੜ ਲਿਆ ਜਾਂਦਾ ਤੇ ਆਨਲਾਈਨ ਕਾਗਜ਼ਾਤ ਵਾਲਿਆਂ ਨੂੰ ਅਗਲੀ ਤਰੀਕ ਦੇ ਕੇ ਛੱਡ ਦਿੱਤਾ ਜਾਂਦਾ। ਇਸ ਸਾਲ ਅਮਰੀਕਾ ਦੇ ਵਿੱਚ ਹਾਲਾਤ ਕਾਫੀ ਤਰਸਯੋਗ ਬਣ ਗਏ ਆ। ਜਿਹੜੇ 2 ਨੰਬਰ ਦੇ ਵਿੱਚ ਗਏ ਆ, ਗ੍ਰੀਨ ਕਾਰਡ ਵਾਲਿਆਂ ਨੂੰ ਵੀ ਫੜ ਕੇ DEPORT ਕੀਤਾ ਜਾਂਦਾ। ਮੰਨ ਲਓ ਕਿ ਤੁਹਾਡੇ ਕੋਲੇ ਗ੍ਰੀਨ ਕਾਰਡ ਆ, ਉਸ ਤੋਂ ਬਾਅਦ ਤੁਸੀਂ ਕੋਈ ਨਿੱਕੀ ਮੋਟੀ ਵੀ ਗਲਤੀ ਕਰਦੇ ਆ, ਉਹ ਤੁਹਾਨੂੰ ਫੜਦੇ ਆ ਤੇ ਦਿੱਲੀ ਵਾਲਾ ਜਹਾਜ਼ ਫੜਾ ਦਿੰਦੇ ਆ। ਸੋ ਕੋਈ ਵੀ ਗਲਤੀ ਉੱਥੇ ਭੁੱਲ ਕੇ ਵੀ ਨਾ ਕਰੋ, ਭਾਵੇਂ ਤੁਸੀਂ ਉੱਥੇ 2 ਨੰਬਰ 'ਚ ਰਹਿੰਦੇ ਆ ਤੇ ਭਾਵੇਂ 1 ਨੰਬਰ ਦੇ ਵਿੱਚ ਆ। ਉਹ ਇਹ ਗੱਲ ਕਹਿੰਦੇ ਵੀ ਭਾਈ ਇਹ ਗਲਤੀ ਪ੍ਰਧਾਨ ਦੇਸ਼ ਨਹੀਂ ਬਣਾਉਣਾ, ਇੱਥੇ ਘੱਟ ਤੋਂ ਘੱਟ ਗਲਤੀਆਂ ਹੋਣ। ਇਹ ਨਹੀਂ ਕਿ ਤੁਸੀਂ ਜਿੱਧਰ ਨੂੰ ਮਰਜ਼ੀ ਗੱਡੀ ਚਲਾਈ ਫਿਰੋ, ਜੋ ਮਰਜ਼ੀ ਕਰੀ ਚੱਲੋ। ਤੁਸੀਂ ਉੱਥੇ ਆਏ ਹੋਰ ਮਕਸਦ ਵਾਸਤੇ ਤੇ ਰਹਿਣਾ ਤੁਸੀਂ ਹੋਰ ਮਕਸਦ ਦੇ ਲਈ ਆ। ਅਗਲੀ ਗੱਲ ਇਹ ਆ ਵੀ ਉਹ ਸਵਾਲ ਪੁੱਛਦੇ ਆ। ਇਹ ਮੁੰਡੇ ਜਿਹੜੇ ਆਏ ਆ, ਇਹਨਾਂ ਨੇ ਦੱਸਿਆ ਵੀ ਸਾਨੂੰ ਸਵਾਲ ਪੁੱਛੇ ਜਾਂਦੇ ਆ ਕਿ ਤੁਸੀਂ ਆਪਣੇ ਦੇਸ਼ ਦੇ ਵਿੱਚ ਕਿਉਂ ਨਹੀਂ ਰਹਿਣਾ ਚਾਹੁੰਦੇ, ਅਮਰੀਕਾ ਦੀ ਥਾਂ ਤੇ ਤੁਸੀਂ ਕਿਸੇ ਹੋਰ ਦੇਸ਼ ਦੇ ਵਿੱਚ ਕਿਉਂ ਨਹੀਂ ਗਏ, ਇੱਥੇ ਕਿੰਨੇ ਦਿਨ ਰਹਿਣ ਦੀ ਯੋਜਨਾ ਸੀ? ਤੇ ਜਦੋਂ ਤੁਸੀਂ ਕਿਸੇ ਵੀ ਗੱਲ ਦੇ ਉੱਤੇ ਉੱਕ ਗਏ, ਥਿੜਕ ਗਏ, ਤਾਂ ਸਮਝ ਲਓ ਤੁਹਾਡੀ ਵਾਪਸੀ ਦਾ ਕੰਮ ਤੈਅ ਹੋ ਗਿਆ। ਗਏ ਆਪਾਂ 2 ਨੰਬਰ ਦੇ ਵਿੱਚ ਆ, ਸਖਤੀ ਸਾਡੇ ਉੱਤੇ ਵਰਤੀ ਜਾਂਦੀ ਹੈ, ਸਖਤੀ ਸਾਡੇ ਉੱਤੇ ਵਰਤੀ ਹੀ ਜਾਣੀ ਚਾਹੀਦੀ ਹੈ। ਗੱਲ ਬੜੀ ਸਪਸ਼ਟ ਹੈ। ਅਸੀਂ ਹਮੇਸ਼ਾ ਇਹ ਗੱਲ ਕਹਿੰਦੇ ਆ ਕਿ ਭਾਈ ਪ੍ਰਵਾਸੀ ਕਿਉਂ ਆਉਂਦੇ ਆ ਇੱਥੇ, ਪ੍ਰਵਾਸੀ ਮਜ਼ਦੂਰ ਪੰਜਾਬ ਦੇ ਵਿੱਚ ਆ ਕੇ ਕੰਮ ਲੱਭਦੇ ਆ, ਇਹ ਗੰਦ ਪਾਉਂਦੇ ਆ, ਆਪਾਂ ਇਹ ਗੱਲ ਕਹਿੰਦੇ ਆ। ਉਹ 2 ਨੰਬਰ ਦੇ ਵਿੱਚ ਤਾਂ ਨਹੀਂ ਮੈਂ ਕਹਿੰਦਾ ਗਾ, ਪਰ ਉਹ ਇੱਥੇ ਆ ਕੇ 2 ਨੰਬਰੀ ਕਈ ਬੰਦੇ ਕੰਮ ਕਰਦੇ ਆ। ਆਪਾਂ ਜਾਂਦੇ ਹੀ 2 ਨੰਬਰ ਦੇ ਵਿੱਚ ਆ। ਪ੍ਰਵਾਸੀ ਮਜ਼ਦੂਰ ਜਿਨ੍ਹਾਂ ਨੂੰ ਆਪਾਂ ਭਈਏ ਕਹਿੰਦੇ ਆ, ਉਹਨਾਂ ਨੂੰ ਇਹ ਗੱਲ ਕਹਿੰਦੇ ਕਿ ਤੁਸੀਂ ਚੱਕ ਕੇ ਮੂੰਹ ਬਿਹਾਰ ਤੋਂ ਇੱਥੇ ਆ ਜਾਂਦੇ, ਸਾਡੇ ਪੰਜਾਬ ਦੇ ਵਿੱਚ ਰੁਜ਼ਗਾਰ ਖਾ ਗਏ, ਸਾਡੇ ਪੰਜਾਬ ਦੇ ਵਿੱਚ ਕ੍ਰਾਈਮ ਵੱਧ ਗਿਆ, ਸਾਡੇ ਪੰਜਾਬ ਦੇ ਵਿੱਚ ਗਲਤ ਕੰਮ ਕਰ ਰਹੇ ਹੋ। ਬਿਲਕੁਲ ਪੰਜਾਬੀਆਂ ਦਾ ਫਿਕਰ ਵਾਜਬ ਆ। ਉਹ ਉੱਥੋਂ ਇੱਥੇ ਆ ਕੇ ਰੇਲ ਗੱਡੀ ਫੜ ਕੇ ਆ ਕੇ ਤੇ ਫਿਰ ਇੱਥੇ ਭਾਈ ਉਹ 2 ਨੰਬਰ ਦਾ ਕੰਮ ਕਰਦੇ ਆ, ਮਾੜੀ ਗੱਲ ਆ, ਸਜ਼ਾ ਮਿਲਣੀ ਚਾਹੀਦੀ ਆ, ਇਹੋ ਜਿਹੇ ਲੋਕਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ। ਪਰ ਜਿਹੜੇ ਜਾਂਦੇ ਹੀ 2 ਨੰਬਰ ਦੇ ਵਿੱਚ ਆ, 50 ਲੱਖ ਲਾ ਕੇ, 45 ਲੱਖ ਲਾ ਕੇ, 55 ਲੱਖ ਲਾ ਕੇ ਏਜੰਟ ਦੇ ਰਾਹੀਂ ਦਰਿਆਵਾਂ ਨੂੰ ਪਾਰ ਕਰਕੇ, ਜਿਹੜੇ ਉੱਥੇ ਜੰਗਲਾਂ ਨੂੰ ਪਾਰ ਕਰਕੇ ਤੇ 2 ਨੰਬਰ ਦੇ ਵਿੱਚ ਜਾ ਕੇ ਉੱਥੇ ਸੋਚਦੇ ਵੀ ਭਾਈ 10 ਸਾਲ ਦੇ ਵਿੱਚ ਵੀ ਜੇ ਕਿਤੇ ਸੈੱਟ ਹੋ ਜਾਈਏ, ਗੱਲ ਬਣ ਜੇ, ਤੇ ਭਾਈ ਉਹਨਾਂ ਦੇ ਉੱਤੇ ਕਾਰਵਾਈ ਕਿਉਂ ਨਾ ਹੋਵੇ? ਜਿਵੇਂ ਸਾਡੇ ਮਨਾਂ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਪ੍ਰਤੀ ਹਰਖ ਆ, ਉਵੇਂ ਉਧਰਲਿਆਂ ਦੇ ਮਨਾਂ ਦੇ ਵਿੱਚ ਵੀ ਸਾਡੇ ਪ੍ਰਤੀ ਹਰਖ ਆ ਜਿਹੜੇ 2 ਨੰਬਰ ਦੇ ਵਿੱਚ ਜਾਂਦੇ ਆ। ਪਰ ਜਿਹੜੇ 1 ਨੰਬਰ ਦੇ ਵਿੱਚ ਗਏ ਆ, ਉਹਨਾਂ ਦੇ ਪ੍ਰਤੀ ਉਹਨਾਂ ਦੇ ਮਨ ਦੇ ਵਿੱਚ ਹਰਖ ਨਹੀਂ ਹੈ। ਹੁਣ ਮੈਂ ਤੁਹਾਨੂੰ ਇੱਕ ਅਗਲੀ ਰਿਪੋਰਟ ਦੱਸ ਦਿੰਦਾ ਕਿ ਕੈਨੇਡਾ ਦੇ ਵੱਲੋਂ ਕਿਵੇਂ ਸਖਤੀ ਕੀਤੀ ਗਈ ਆ। 32,000 ਦੇ ਕਰੀਬ ਭਾਰਤੀ ਤੇ ਹੋਰ ਲੋਕ ਆ ਜਿਹੜੇ ਪ੍ਰਵਾਸੀਆਂ ਨੂੰ ਜਿਹੜੇ ਗਲਤ ਤਰੀਕੇ ਨਾਲ ਉਹਨਾਂ ਦੇ ਦੇਸ਼ ਦੇ ਵਿੱਚ ਐਂਟਰ ਹੋਏ ਆ, ਭਾਵੇਂ ਇਧਰੋਂ ਤੇ ਭਾਵੇਂ ਅਮਰੀਕਾ ਥਾਣੀ ਦਾਖਲ ਹੋਏ ਆ, ਇਹਨਾਂ ਦੀ ਸੂਚੀ ਬਣਾਈ ਗਈ ਆ।
ਇਹ ਸੂਚੀ ਹੈ ਜਿਹੜੀ ਉੱਥੋਂ ਦੀ ਬਾਰਡਰ ਸਿਕਿਉਰਿਟੀ ਦੇ ਵੱਲੋਂ ਜਾਰੀ ਕੀਤੀ ਗਈ ਆ। ਇਹ ਗੱਲ ਕਹੀ ਗਈ ਹੈ ਕਿ ਇਹਨਾਂ ਦੇ ਵਿੱਚੋਂ ਬਹੁ ਗਿਣਤੀ ਨੂੰ ਹਾਲੇ ਫੜਿਆ ਜਾਣਾ, ਇਹਨਾਂ ਦੀ ਪੈੜ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਪਰ 32,000 ਨੂੰ ਪ੍ਰਵਾਸੀਆਂ ਨੂੰ DEPORT ਕਰਨ ਦੇ ਹੁਕਮ ਹੋ ਚੁੱਕੇ ਆ। ਕੈਨੇਡਾ ਦੀ ਗੱਲ ਕਰਦੇ ਆ, ਬਾਰਡਰ ਸਰਵਿਸ ਦੇ ਵੱਲੋਂ ਪੈੜ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਕੈਨੇਡਾ ਬਾਰਡਰ ਸਰਵਿਸ ਏਜੰਸੀ ਦੇ ਮੁਖੀ ਹੈਗੇ ਜੀ ਐਰਨ ਓ ਗੌਰਮਨ। ਉਹਨਾਂ ਨੇ ਮੰਨਿਆ ਜੀ ਕਿ 32,000 ਗੈਰ ਕਾਨੂੰਨੀ ਪ੍ਰਵਾਸੀ ਫਰਾਰ ਆ। ਗੈਰ ਕਾਨੂੰਨੀ ਪ੍ਰਵਾਸੀ DEPORT ਕਰਨ ਦੇ ਲਈ CBSA ਨੂੰ 55 ਮਿਲੀਅਨ ਵਾਧੂ ਫੰਡ ਮੁਹੱਈਆ ਕਰਵਾਇਆ ਜਾ ਰਿਹਾ। ਅਮਰੀਕੀ ਰਾਹ ਥਾਣੀ ਕੈਨੇਡਾ ਵਿੱਚ ਵੜਨ ਵਾਲਿਆਂ ਦੀਆਂ ਸ਼ਰਨਾਰਥੀ ਅਰਜ਼ੀਆਂ ਸਿੱਧੀਆਂ ਹੀ ਰੱਦ ਹੋ ਜਾਣਗੀਆਂ। ਡਿਪੋਰਟੇਸ਼ਨ ਲਿਸਟ ਦੇ ਵਿੱਚ ਸਭ ਤੋਂ ਵੱਧ ਭਾਰਤੀ ਆ। 7000 ਤੋਂ ਵੱਧ ਲੋਕਾਂ ਨੂੰ ਦਿੱਲੀ ਭੇਜਣ ਦੇ ਯਤਨ ਜਾਰੀ ਆ ਤੇ ਪਤਾ ਲੱਗਾ ਕਿ ਇਸ ਚਾਲੂ ਵਰ੍ਹੇ ਦੇ ਵਿੱਚ 2000 ਤੋਂ ਵੱਧ ਭਾਰਤੀ DEPORT ਕੀਤੇ ਜਾ ਚੁੱਕੇ ਆ ਕੈਨੇਡਾ ਦੇ ਵੱਲੋਂ। ਉਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਆ। ਸਵਾਲ ਇੱਥੇ ਪੈਦਾ ਹੁੰਦਾ ਕਿ ਪੰਜਾਬੀ, ਹਰਿਆਣਵੀ ਜਾਂ ਕਿਸੇ ਵੀ ਸੂਬੇ ਦੇ ਹੋਰ ਲੋਕ 2 ਨੰਬਰ ਦੇ ਵਿੱਚ ਜਾ ਕੇ 1 ਨੰਬਰ ਦੇ ਨਤੀਜੇ ਦੀ ਆਸ ਕਿਉਂ ਕਰਦੇ ਆ? ਮੈਨੂੰ ਹਮੇਸ਼ਾ ਇਸ ਗੱਲ ਤੇ ਹੈਰਾਨੀ ਹੁੰਦੀ ਆ, ਜਿਹੜੇ ਲੋਕ ਕਹਿੰਦੇ ਜੀ ਕਿ ਅਸੀਂ ਗੁਰਬਤ ਦੇ ਵਿੱਚ ਆ, ਪਰ ਅਸੀਂ 55 ਲੱਖ ਰੁਪਈਆ ਲਾ ਕੇ ਗਏ ਸੀ, ਸਾਡਾ ਕੁਝ ਬਣਿਆ ਨਹੀਂ। ਤੁਸੀਂ 55 ਲੱਖ ਜੇਕਰ ਇਕੱਠਾ ਕਰ ਸਕਦੇ ਹੋ, 50 ਲੱਖ ਇਕੱਠਾ ਕਰ ਸਕਦੇ ਹੋ, 45 ਇਕੱਠਾ ਕਰ ਸਕਦੇ ਹੋ, ਤੁਸੀਂ ਗੁਰਬਤ ਦੇ ਵਿੱਚ ਨਹੀਂ ਹੋ। ਕੁਝ ਪੈਸਾ ਤੁਹਾਡੇ ਕੋਲੇ ਸੀ, ਕੁਝ ਕੁ ਤੁਸੀਂ ਵਿਆਜੂ ਫੜਿਆ। ਵਿਆਜੂ ਵੀ ਤੁਸੀਂ ਤਾਂ ਫੜਿਆ ਜੇਕਰ ਉਸ ਬੰਦੇ ਨੂੰ ਮੁੜਨ ਦੀ ਆਸ ਸੀ ਵੀ ਭਾਈ ਇਹ ਪੈਸਾ ਮੋੜ ਦੇਣਗੇ। ਉੱਦਾਂ ਕੋਈ ਕਿਸੇ ਨੂੰ 5000 ਨਹੀਂ ਦਿੰਦਾ ਅੱਜ ਦੀ ਤਰੀਕ ਦੇ ਵਿੱਚ। ਮੇਰੀ ਇੱਧਰ ਬੈਠੇ ਭੈਣਾਂ ਵੀਰਾਂ ਨੂੰ ਵੀ ਬੇਨਤੀ ਆ, ਜਦੋਂ ਤੁਹਾਡਾ ਕੋਈ ਉਧਰ ਫੜਿਆ ਜਾਂਦਾ ਗਲਤ ਤਰੀਕੇ ਨਾਲ, ਤੁਸੀਂ ਆਪ ਭੇਜਿਆ, ਤੁਸੀਂ ਦਿੱਲੀ ਵਾਲੇ ਏਅਰਪੋਰਟ ਤੇ ਚੜ੍ਹਾ ਕੇ ਆਏ ਆ, ਗਲਤ ਤਰੀਕੇ ਨਾਲ ਤੁਸੀਂ ਆਪ ਭੇਜਿਆ ਉਹਨੂੰ, ਪਰ ਜਦੋਂ ਉਹ ਉੱਥੇ ਫੜਿਆ ਜਾਂਦਾ ਫਿਰ ਤੁਸੀਂ ਇਹ ਨਾ ਗੱਲ ਕਿਹਾ ਕਰੋ ਜੀ ਕਿ ਵਾਹਿਗੁਰੂ ਨੇ ਧੱਕਾ ਕੀਤਾ। ਤੁਸੀਂ ਪਹਿਲਾਂ ਉਸ ਦੇਸ਼ ਨਾਲ ਧੱਕਾ ਕਰਨ ਦੇ ਲਈ ਪ੍ਰੀ ਪਲੈਨਡ ਸੀ ਸਾਰਾ ਕੁਝ, ਉਹ ਚੌਕਸ ਸੀ, ਉਹਨਾਂ ਨੇ ਆਪਣੇ ਦੇਸ਼ ਦੇ ਵਿੱਚ ਇੱਦਾਂ ਨਹੀਂ ਹੋਣ ਦਿੱਤਾ ਤੇ ਤੁਸੀਂ ਵਾਹਿਗੁਰੂ ਨੂੰ ਇਸ ਗੱਲ ਦੇ ਵਿੱਚ ਨਾ ਪਾਇਆ ਕਰੋ। ਹੁਣ ਗੱਲ ਕਰਦੇ ਜੀ ਜਸ਼ਨਪ੍ਰੀਤ ਸਿੰਘ ਦੀ। ਜਸ਼ਨਪ੍ਰੀਤ ਸਿੰਘ ਦੇ ਪ੍ਰਤੀ ਸਾਡੀ ਹਮਦਰਦੀ ਹੋ ਸਕਦੀ ਹੈ ਇੱਕ ਪੰਜਾਬੀ ਹੋਣ ਦੇ ਨਾਤੇ, ਪਰ ਉਹਨੇ ਗਲਤ ਕੀਤਾ ਹੈ ਜਾਂ ਉਹਦੇ ਕੋਲੋਂ ਗਲਤ ਹੋ ਗਿਆ ਹੈ, ਨਤੀਜਾ ਹੋ ਗਿਆ ਹੈ ਜਾਂ ਕਰ ਦਿੱਤਾ ਹੈ, ਇਹਦੇ ਮੁਤਾਬਕ ਬਦਲਣਾ ਨਹੀਂ। ਜੋ ਦਿਸ ਰਿਹਾ, 3 ਜਣਿਆਂ ਦੀ ਮੌਤ ਹੋਈ, 4 ਜਣੇ ਜ਼ਖਮੀ ਹੋਏ ਕੈਲੀਫੋਰਨੀਆ ਦੇ ਵਿੱਚ। ਉੱਥੋਂ ਦੀ ਸਰਕਾਰ ਨੇ, ਉੱਥੋਂ ਦੇ ਪ੍ਰਸ਼ਾਸਨ ਨੇ, ਉੱਥੋਂ ਦੇ ਕਾਨੂੰਨ ਨੇ ਉਹਦੇ ਆਧਾਰ ਤੇ ਕਾਰਵਾਈ ਕਰਨੀ ਆ। ਹੁਣ ਜਸ਼ਨਪ੍ਰੀਤ ਸਿੰਘ ਦੇ ਸਤਿਕਾਰਯੋਗ ਮਾਪੇ ਤੇ ਪਿੰਡ ਵਾਸੀ ਤੇ ਰਿਸ਼ਤੇਦਾਰ, ਉਹਨਾਂ ਨੇ ਮੁਲਾਕਾਤ ਕੀਤੀ ਜੀ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ। ਇਹ ਗੱਲ ਕਹੀ ਹੈ ਕਿ ਭਾਈ ਤੁਸੀਂ ਵਿਦੇਸ਼ ਵਿਭਾਗ ਨੂੰ ਕਹੋ ਤੇ ਉੱਥੋਂ ਦੀ ਅਮਰੀਕਾ ਦੀ ਸਰਕਾਰ ਤੱਕ ਭਾਰਤ ਦਾ ਵਿਦੇਸ਼ ਵਿਭਾਗ, ਭਾਰਤ ਦੀ ਸਰਕਾਰ ਸੰਪਰਕ ਕਰੇ, ਸਾਡੇ ਪੁੱਤ ਦੇ ਪ੍ਰਤੀ ਨਰਮੀ ਵਰਤੀ ਜਾਵੇ। ਸੁਖਬੀਰ ਸਿੰਘ ਬਾਦਲ ਨੇ ਪੋਸਟ ਵੀ ਪਾਈ ਆ। ਜੈ ਸ਼ੰਕਰ ਸਾਹਿਬ ਜਿਹੜੇ ਕਿ ਭਾਰਤ ਦੇ ਮੰਤਰੀ ਆ, ਕੇਂਦਰੀ ਮੰਤਰੀ, ਉਹਨਾਂ ਨੂੰ ਬੇਨਤੀ ਕੀਤੀ ਆ, ਅਪੀਲ ਕੀਤੀ ਆ। ਉਹ ਅੱਗੇ ਕੁਝ ਕਰਦੇ ਕਿ ਨਹੀਂ ਕਰਦੇ ਇਹ ਸਮਾਂ ਦੱਸੂਗਾ। ਪਰ ਮੇਰੀ ਮਾਪਿਆਂ ਨੂੰ ਇੱਕ ਬੇਨਤੀ ਆ, ਇੱਥੇ ਸੁਖਬੀਰ ਸਿੰਘ ਬਾਦਲ, ਇੱਥੇ ਰਾਜਾ ਵੜਿੰਗ, ਮੁੱਖ ਮੰਤਰੀ ਭਗਵੰਤ ਮਾਨ, ਇੱਥੇ ਕੋਈ ਹੋਰ ਨੇਤਾ ਹੋਵੇ, ਨਵਜੋਤ ਸਿੰਘ ਸਿੱਧੂ, ਇੱਥੇ ABCD ਕੋਈ ਵੀ ਨੇਤਾ ਕੁਝ ਨਹੀਂ ਕਰ ਸਕਦਾ।
ਆਪਾਂ ਇਕੱਲੀ ਇੱਕ ਪੋਸਟ ਪਾ ਸਕਦੇ ਹਾਂ, ਇਸ ਤੋਂ ਇਲਾਵਾ ਹੋਰ ਕੁਝ ਨਹੀਂ ਕਰ ਸਕਦੇ। ਅਸੀਂ ਇਉਂ ਥੋੜ੍ਹੀ ਕਵਾਂਗੇ ਕਿ ਸਾਡਾ ਜਿਹੜਾ ਨੌਜਵਾਨ ਆ, ਇਹ ਤੁਹਾਡੇ ਦੇਸ਼ ਦੇ ਵਿੱਚ ਆਇਆ ਸੀ, ਇਹ ਬਹੁਤ ਕਮਾਲ ਦੀਆਂ ਪ੍ਰਾਪਤੀਆਂ ਕਰਕੇ ਆਇਆ ਜਾਂ ਤੁਹਾਡੇ ਦੇਸ਼ ਦੇ ਵਿੱਚ ਵਧੀਆ ਤਰੀਕੇ ਦੇ ਨਾਲ ਇੱਕ ਨੰਬਰ ਦੇ ਵਿੱਚ ਆਇਆ ਤੇ ਉਹਦੇ ਨਾਲ ਜ਼ਿਆਦਤੀ ਹੋ ਰਹੀ ਹੈ ਤੇ ਤੁਸੀਂ ਇਸ ਜ਼ਿਆਦਤੀ ਨੂੰ ਰੋਕੋ। ਆਪਾਂ ਤਾਂ ਸ਼ਬਦ ਹੀ ਨਹੀਂ ਵਰਤ ਸਕਦੇ। ਇੱਥੇ ਇਕੱਠ ਕਰ ਲਓ, 1 ਲੱਖ ਬੰਦਾ ਇਕੱਠਾ ਕਰ ਲਓ, ਇੱਥੇ 5 ਲੱਖ ਕਰ ਲਓ, ਇੱਥੇ ਦੇਸ਼ ਦੇ ਸਾਰੇ ਨੇਤਾਵਾਂ ਨੂੰ ਮਿਲ ਲਓ, ਅਮਰੀਕਾ ਦੇ ਉੱਤੇ ਉਹਦਾ ਕੋਈ ਅਸਰ ਨਹੀਂ ਆ। ਤੇ ਮੈਂ ਇਹ ਸਮਝਦਾ, ਹਾਲਾਂਕਿ ਟਰੰਪ ਦੀਆਂ ਨੀਤੀਆਂ ਬਹੁਤ ਸਾਰੇ ਦੇਸ਼ਾਂ ਲਈ ਮਾਰੂ ਵੀ ਆ, ਉੱਥੋਂ ਦੀ ਇਕਨੋਮੀ ਨੂੰ ਬਹੁਤ ਵੱਡਾ ਫਰਕ ਪਿਆ। ਜਿਹੜੇ ਉੱਥੋਂ ਦੇ ਲੋਕ ਆ, ਸਧਾਰਨ ਜਿਹੜੇ ਲੋਕ, ਉਹ ਇਹ ਗੱਲ ਕਹਿੰਦੇ ਕਿ ਟਰੰਪ ਦੀਆਂ ਨੀਤੀਆਂ ਦੇ ਕਰਕੇ ਅਸੀਂ ਥਿੜਕੇ ਪਏ ਆ, ਅਸੀਂ ਟੁੱਟ ਗਏ, ਅਸੀਂ ਉਖੜ ਗਏ ਆ। ਪਰ ਉਹ ਬੰਦਾ ਇਹ ਗੱਲ ਕਹਿੰਦਾ ਕਿ ਮੈਂ ਆਪਣੇ ਦੇਸ਼ ਦੇ ਵਿੱਚ ਹੋਰ ਬੰਦੇ ਨੂੰ 2 ਨੰਬਰ 'ਚ ਵੜਨ ਨਹੀਂ ਦੇਣਾ। ਇਸ ਥਾਂ ਤੇ ਤਾਂ ਉਹ ਆਪਣੇ ਦੇਸ਼ ਦੇ ਵਿੱਚ ਸਹੀ ਆ। ਜੇ ਹੁਣ ਆਪਣੀ ਕੰਧ ਟੱਪ ਕੇ ਕੋਈ ਰਾਤ ਨੂੰ ਆਪਣੇ ਘਰੇ ਵੜਨਾ ਚਾਹਵੇ ਤੇ ਆਪਾਂ ਉਹਦਾ ਡਾਂਗ ਨਾਲ ਸਵਾਗਤ ਕਰਾਂਗੇ ਕਿ ਨਹੀਂ? ਆਪਾਂ ਉਹਨੂੰ ਬੰਨ੍ਹ ਲਾਂਗੇ ਕਿ ਨਹੀਂ? ਆਪਾਂ ਉਹਦੀ ਮਿੱਟੀ ਝਾੜਾਂਗੇ ਕਿ ਨਹੀਂ? ਉਸੇ ਤਰੀਕੇ ਦੇ ਨਾਲ ਉਹ ਆ ਤੇ ਉਹ ਆਪਦੇ ਕੋਲੋਂ ਖਰਚਾ ਕਰਕੇ ਸਾਨੂੰ ਆਪਣੇ ਵੱਲ ਭੇਜ ਰਿਹਾ ਵੀ ਭਾਈ ਆਪਣਿਆਂ ਕੋਲੇ ਜਾਓ। ਮੇਰਾ ਖਿਆਲ ਆ ਵੀ ਆਪਾਂ ਨੂੰ ਇੱਥੇ ਸਬਕ ਲੈਣਾ ਚਾਹੀਦਾ। ਹਾਲਾਂਕਿ ਸਬਕ ਲੈਣ ਵਾਲੇ ਪੰਜਾਬੀ, ਹਰਿਆਣਵੀ, ਰਾਜਸਥਾਨੀ, ਜਿੱਥੋਂ ਦੇ ਵੀ ਲੋਕ ਜਾਂਦੇ ਉਹ ਹੈ ਨਹੀਂ। ਤੁਹਾਨੂੰ ਇੱਕ ਬੰਦਾ ਇਹ ਗੱਲ ਕਵੇ ਕਿ ਚਾਰ ਬੰਦੇ ਫਲਾਣੇ ਨੇ ਲੰਘਾਏ ਆ ਤੇ ਪੰਜਵਾਂ ਤੂੰ ਆ, 40 ਲੱਖ ਰੁਪਈਆ ਦੇ ਦੇ, ਉੱਦਾਂ 50 ਚ ਜਾਂਦਾ, ਆਪਾਂ 2 ਮਿੰਟਾਂ ਦੇ ਵਿੱਚ 40 ਲੱਖ ਰੁਪਈਆ ਅਰੇਂਜ ਕਰਦੇ ਆ। ਤੇ ਵੀਰੋ, ਇਸ ਗੱਲ ਤੋਂ ਬਚੋ। ਜਿਹੜੇ ਇਹ ਕੈਨੇਡਾ ਨੂੰ ਕੋਈ ਲੋੜ ਨਹੀਂ 2 ਨੰਬਰ ਦੇ ਵਿੱਚ ਡੌਂਕੀ ਲਾ ਕੇ ਗਿਆਂ ਨੂੰ, ਅਮਰੀਕਾ ਦੇ ਵਿੱਚ ਲੋੜ ਨਹੀਂ। ਅਮਰੀਕਾ ਦੇ ਵਿੱਚੋਂ ਕੈਨੇਡਾ ਵਿੱਚ ਵੜਨ ਵਾਲਿਆਂ ਦੀ ਕੈਨੇਡਾ ਨੂੰ ਕੋਈ ਲੋੜ ਨਹੀਂ। 2 ਨੰਬਰ ਵਾਲਿਆਂ ਦੀ ਕਿਸੇ ਦੇਸ਼ ਨੂੰ ਕੋਈ ਲੋੜ ਨਹੀਂ। ਜਿਹਦਾ ਜਿੱਥੇ ਸੂਤ ਲੱਗ ਗਿਆ ਹੁਣ ਤੱਕ, ਉਹ ਗੱਲ ਵੱਖਰੀ ਹੈ। ਪਰ ਉਹ ਕਹਿੰਦੇ ਜੀ ਹੁਣ ਅਸੀਂ ਸੂਤ ਲੱਗਣ ਨਹੀਂ ਦੇਣਾ। ਉਹ ਕਹਿੰਦੇ ਜੀ ਸਾਡੇ ਕੋਲੇ ਪਹਿਲਾਂ ਹੀ ਕਾਮੇ ਬਹੁਤ ਆ, ਸਾਡੇ ਦੇਸ਼ ਦੇ ਵਿੱਚ ਪਹਿਲਾਂ ਹੀ ਵਸੀਲਿਆਂ ਦੀ ਘਾਟ ਆ, ਇਸ ਕਰਕੇ ਅਸੀਂ ਕੁਰਬਲ ਕੁਰਬਲ ਮੁਕਤ ਚਾਹੁੰਦੇ ਆ। ਜਿਹੜੇ ਹਨ ਉਹ ਹਨ, ਜਿਹੜੇ 2 ਨੰਬਰ ਦੇ ਵਿੱਚ ਹਨ ਉਹ ਵੀ ਅਸੀਂ ਸੰਨ ਕਰ ਦੇਣੇ, ਕਿਉਂਕਿ ਵਾਪਸ ਭੇਜ ਦੇਣੇ ਆ। ਸੋ ਜੇਕਰ ਤੁਸੀਂ ਚਾਹੁੰਦੇ ਜੀ ਕਿ ਤੁਹਾਡਾ 50 ਲੱਖ ਵੀ ਬਚਿਆ ਰਵੇ, ਜੇ ਤੁਸੀਂ ਚਾਹੁੰਦੇ ਕਿ ਤੁਹਾਨੂੰ ਬਾਅਦ ਦੇ ਵਿੱਚ ਧਰਨੇ ਨਾ ਲਾਉਣੇ ਪੈਣ, ਜੇ ਤੁਹਾਨੂੰ ਬਾਅਦ ਦੇ ਵਿੱਚ ਫਿਕਰਾਂ ਚੋਂ ਨਾ ਲੰਘਣਾ ਪਵੇ, ਜੇ ਤੁਸੀਂ ਆਪਣੀ ਔਲਾਦ ਦੀ ਸਲਾਮਤੀ ਚਾਹੁੰਦੇ ਆ, ਤਾਂ ਮੇਰੀ ਮਾਪਿਆਂ ਨੂੰ ਬੇਨਤੀ ਹੈ ਕਿ ਜ਼ਮੀਨਾਂ ਵੇਚ-ਵੇਚ ਕੇ 2 ਨੰਬਰ ਦੇ ਵਿੱਚ ਏਜੰਟਾਂ ਦੇ ਹੱਥੀਂ ਨਾ ਆਪਦੇ ਧੀਆਂ ਪੁੱਤ ਬਾਹਰ ਭੇਜੋ। ਬਾਅਦ ਦੇ ਵਿੱਚ ਆਪਾਂ ਬਹੁਤ ਉਲਾਂਭੇ ਦਿੰਦੇ ਆ, ਲਿਖਿਆ ਇਵੇਂ ਸੀ, ਪਤਾ ਨਹੀਂ ਕੀ ਹੋ ਗਿਆ, ਆਹ ਹੋ ਗਿਆ, ਜਦ ਕਿ ਗਲਤ ਆਪਾਂ ਵੀ ਹਾਂ। ਸੋ ਆਜੋ ਆਪਾਂ ਅਮਰੀਕਾ ਦੇ ਵਿੱਚ ਜਾਈਏ, ਇੱਕ ਨੰਬਰ 'ਚ ਜਾਈਏ। ਹੁਣ ਇਹ ਨਾ ਕਹਿ ਦਿਓ ਵੀ ਕੀ ਕਰੀਏ, ਅਮਰੀਕਾ 'ਚ ਇੱਕ ਨੰਬਰ 'ਚ ਜਾਇਆ ਨਹੀਂ ਜਾਂਦਾ। ਇਹ ਤੁਹਾਡੀ ਸਮੱਸਿਆ, ਇਹ ਟਰੰਪ ਦੀ ਸਮੱਸਿਆ ਨਹੀਂ ਆ। ਤੁਸੀਂ ਜੇਕਰ ਇੱਕ ਨੰਬਰ ਦੇ ਵਿੱਚ ਆ, ਜੇਕਰ ਤੁਹਾਡੇ ਕੋਲੇ ਵਧੀਆ ਕੁਆਲੀਫਿਕੇਸ਼ਨ ਆ, ਜੇਕਰ ਤੁਹਾਡਾ ਬਜਟ ਸਹੀ ਆ, ਜੇਕਰ ਤੁਸੀਂ ਇੱਥੇ ਕਮਾਊ ਆ, ਤੁਹਾਡੇ ਵੀਜ਼ੇ ਲੱਗ ਜਾਂਦੇ ਨੇ ਤਾਂ ਨਹੀਂ ਲੱਗਦੇ। ਉਵੇਂ ਹੀ ਕੈਨੇਡਾ ਕਿਸੇ ਵੇਲੇ ਟਰੂਡੋ ਸਰਕਾਰ ਦੇ ਵੇਲੇ ਬਹੁਤ ਨਰਮੀਆਂ ਵੀ ਰਹੀਆਂ, ਜਿਨ੍ਹਾਂ ਦੀ 10-10 ਵਾਰ ਰਿਫਿਊਜ਼ਲ ਸੀ ਉਹਨਾਂ ਦੇ ਵੀ ਵੀਜ਼ੇ ਲੱਗੇ ਆ। ਹੁਣ ਜਿਨ੍ਹਾਂ ਦੇ 10 ਵਾਰ ਵੀਜ਼ੇ ਲੱਗੇ ਉਹ ਵੀ ਰੁਕ ਰਹੇ ਆ, ਕਿਉਂਕਿ ਗੱਲ ਇਹ ਆ ਵੀ ਉਹ ਸਰਕਾਰਾਂ ਨੇ ਸਖਤੀ ਕੀਤੀ ਆ ਵੀ ਅਸੀਂ ਆਪਦੇ ਦੇਸ਼ ਦੇ ਵਿੱਚ ਜਿਹੜਾ ਉਲਝਿਆ ਹੋਇਆ ਢਾਂਚਾ ਪਹਿਲਾਂ ਉਹ ਸਹੀ ਕਰੀਏ। ਅਸੀਂ ਆਪਦੇ ਘਰ ਦਾ ਉਲਝਿਆ ਹੋਇਆ ਢਾਂਚਾ ਉਧਰਲੇ ਦੇਸ਼ ਦੇ ਵਿੱਚ ਜਾ ਕੇ ਸਹੀ ਕਰਨਾ ਚਾਹੁੰਦੇ ਆ। ਉਹ ਕਹਿੰਦੇ ਸਾਡਾ ਪਹਿਲਾਂ ਉਲਝਿਆ ਪਿਆ, ਪਹਿਲਾਂ ਅਸੀਂ ਉਹ ਸਹੀ ਕਰਨਾ।
ਇਸ ਗੱਲ ਦੇ ਵਿੱਚ ਗਲਤ ਆਪਾਂ ਹੀ ਆ। ਆਜੋ ਆਪਾਂ ਰੁਪਈਏ ਬਰਬਾਦ ਨਾ ਕਰੀਏ, ਬਾਅਦ ਦੇ ਵਿੱਚ ਫੇਰ ਉੱਥੇ ਹੀ ਆਉਂਦੇ ਤੇ ਆਪਾਂ ਉਲਾਂਭੇ ਦਿੰਨੇ ਆ, ਸਾਨੂੰ ਠੰਡੀ ਰੋਟੀ ਮਿਲੀ, ਸਾਨੂੰ ਤੱਤੀ ਨਹੀਂ ਮਿਲੀ, ਸਾਨੂੰ ਬਰਫ਼ ਵਾਲੀ ਥਾਂ ਤੇ ਰੱਖਿਆ। ਆਪਾਂ ਕੋਈ ਰਿਸ਼ਤੇਦਾਰੀ 'ਚ ਨਹੀਂ ਗਏ, ਸਹੁਰੀਂ ਨਹੀਂ ਗਏ, ਉਹਨਾਂ ਨੇ ਸਾਨੂੰ ਭੇਜਤਾ, ਇਹਦੇ ਲਈ ਵੀ ਸ਼ੁਕਰੀਆ ਅਦਾ ਕਰੋ। ਨਹੀਂ ਤਾਂ ਜੇ ਉੱਥੇ ਜੇਲ੍ਹ 'ਚ ਤਾੜੀ ਰੱਖਦੇ, ਆਪਾਂ ਗਲਤ ਤਰੀਕੇ ਨਾਲ ਉਹਨਾਂ ਦੇ ਦੇਸ਼ 'ਚ ਵੜੇ ਸੀ, ਜਿਹੜੇ ਕਹਿੰਦੇ ਸੀ ਸ਼ਰਨਾਰਥੀ ਆ, ਫਿਰ ਆਪਾਂ ਨੂੰ ਵਤਨ ਦਾ ਚੇਤਾ ਵੀ ਆਉਂਦਾ। ਉੱਥੇ ਜਾ ਕੇ ਆਪਾਂ ਇਹ ਗੱਲ ਕਹਿੰਦੇ ਮੈਨੂੰ ਦੇਸ਼ ਦੇ ਵਿੱਚ ਖਤਰਾ। ਆਪਾਂ ਕਈ ਥਾਵਾਂ ਦੇ ਉੱਤੇ ਆਪਾ ਵਿਰੋਧੀ ਬਿਆਨ ਵੀ ਦਿੰਨੇ ਆ, ਇਹਨਾਂ ਦੇ ਵੱਲ ਗੌਰ ਕਰੀਏ ਜੀ।